ਜੀ।
ਹਾਂਜੀ, ਅੱਜ ਨੇਕੀ ਫਾਉਂਡੇਸ਼ਨ ਵੱਲੋਂ ਵਣ ਮੇਲਾ ਲਗਾਇਆ ਗਿਆ। ਇੱਥੇ ਪੌਦੇ ਤਾਂ ਜਿਹੜੇ ਹੈਗੇ ਨੇ ਬਹੁਤ ਦਿੱਤੇ ਜਾ ਰਹੇ ਨੇ, ਨਾਲ ਨਾਲ ਤੁਹਾਨੂੰ ਇੱਥੇ ਬਹੁਤ ਸਾਰੀਆਂ ਸਟਾਲਾਂ ਨੇ ਜਿਹੜੀਆਂ ਦੇਖਣ ਨੂੰ ਮਿਲਣਗੀਆਂ ਵੱਖ-ਵੱਖ ਥਾਵਾਂ ਤੋਂ, ਜਿਵੇਂ ਕਿ ਬਰਤਨਾਂ ਦੀ, ਬਿਨਾਂ ਕੈਮੀਕਲ ਵਾਲੇ ਪ੍ਰੋਡਕਟਸ ਦੀ ਸਟਾਲ, ਇਹ ਸਾਰੇ ਸਾਬਣਾਂ ਤੋਂ ਲੈ ਕੇ ਸਭ ਬਿਨਾਂ ਕੈਮੀਕਲ ਦੇ ਪ੍ਰੋਡਕਟਸ ਨੇ ਜੀ। ਇੱਥੇ ਔਰਗੈਨਿਕ ਗੁੜ, ਸ਼ੱਕਰ, ਤੇਲ, ਇਹ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਇੱਥੇ ਜੈਵਿਕ ਖਾਦਾਂ ਨੇ ਜੀ, ਵਰਮੀ ਕੰਪੋਸਟ ਆ ਗਏ, ਗੰਡੋਇਆਂ ਦੀ ਖਾਦ ਆ ਗਈ। ਇਹ ਸਾਡੇ ਆਪਣੇ ਇੱਥੇ ਨਾਲ ਅਜੇਪੁਰ ਖਡਾਲ ਦੇ ਸਾਥੀ ਨੇ ਸਾਡੇ, ਉਹ ਲੈ ਕੇ ਆਏ ਨੇ। ਤੇ ਜਿਵੇਂ ਕਿ ਇਹਨਾਂ ਨੇ ਆਪਣਾ ਬਹੁਤ ਵਧੀਆ ਇੱਥੇ ਪ੍ਰੋਡਕਟਸ ਆਪਣੇ ਲਾਂਚ ਕੀਤੇ ਹੋਏ ਨੇ ਖਡਾਲ ਔਰਗੈਨਿਕ ਕਰਕੇ ਜੀ। ਤੇ ਇਹਦੇ ਵਿੱਚ ਇਹ ਖਾਦਾਂ ਦੇ ਰਹੇ ਨੇ ਤੇ ਸਾਨੂੰ ਔਰਗੈਨਿਕ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਇੱਥੇ ਵੀ ਇਹਨਾਂ ਨੇ ਜੈਵਿਕ ਖਾਦ ਦੇ ਜਿਹੜੇ ਹੈਗੇ ਨੇ ਪ੍ਰੋਡਕਟਸ ਨੇ ਇਹ ਲਗਾ ਰਹੇ ਨੇਗੇ। ਤੇ ਇੱਧਰ ਸਵੱਛ ਭਾਰਤ ਅਭਿਆਨ ਵੱਲੋਂ ਵੀ ਤੇ ਨਾਲ ਨਗਰ ਕੌਂਸਲ Budhlada ਵੱਲੋਂ ਜੀ ਇਹ ਸਟਾਲ ਲਗਾਈ ਗਈ ਹੈ, ਜਿਹਦੇ ਵਿੱਚ ਹੈਂਡਮੇਡ ਪ੍ਰੋਡਕਟ ਨੇ ਕੁਝ ਤੇ ਪੋਲੀਥੀਨ ਨੂੰ ਆਪਾਂ ਖਤਮ ਕਰੀਏ, ਇਹ ਚੀਜ਼ਾਂ ਲੈ ਕੇ ਆਈਏ, ਇਸ ਦੇ ਲਈ ਵੀ ਇਹ ਬੜਾਵਾ ਦੇ ਰਹੇ ਨੇਗੇ। ਤੇ ਬਹੁਤ ਸੋਹਣਾ ਇਹਨਾਂ ਦਾ ਵੀ ਇੱਥੇ ਉਪਰਾਲਾ ਜੀ। ਤੇ ਨਾਲ ਨਾਲ ਪੰਛੀਆਂ ਵਾਸਤੇ ਇੱਥੇ ਕੁਝ ਖੇਡਾਂ ਨੇ ਬੱਚਿਆਂ ਦੀਆਂ, ਤੇ ਨਾਲ ਨਾਲ ਪੰਛੀਆਂ ਵਾਸਤੇ ਜਿਹੜੇ ਆਲ੍ਹਣੇ ਨੇਗੇ ਤੇ ਉਹ ਵੀ ਇੱਥੇ ਹੈਗੇ ਆ, ਉਹ ਲੈ ਕੇ ਆਏ ਨੇ ਜੀ। ਤੇ ਇਸ ਤੋਂ ਬਾਅਦ ਜੀ ਇੱਥੇ ਇਹ ਚਨਾਰਥਲ ਪਿੰਡ ਤੋਂ ਆਏ ਨੇ ਜੀ। ਇਹ ਇੱਕ ਪ੍ਰਦਰਸ਼ਨੀ ਆ ਪੁਰਾਣੇ ਸੰਦਾਂ ਦੀ, ਤੇ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨੇ ਖੇਤੀਬਾੜੀ ਦੇ ਜਿਹੜੇ ਆਪਾਂ ਪੁਰਾਤਨ ਸੰਦ ਸੀ ਜਿਹੜੇ ਆਪਾਂ ਯੂਜ਼ ਕਰਦੇ ਸੀ, ਇਹ ਸਾਰੇ ਦੀ ਇੱਕ ਇੱਕ ਸੰਦ ਦਾ ਮਾਡਲ ਬਣਾ ਕੇ ਇੱਥੇ ਪ੍ਰਦਰਸ਼ਨੀ ਜਿਹੜੀ ਹੈਗੀ ਆ ਉਹ ਲਗਾਈ ਗਈ ਆ। ਆਹ ਪੁਰਾਣੇ ਜਿਵੇਂ ਡੈਕ ਹੋ ਗਿਆ ਜੀ, ਕੈਸਟਾਂ ਹੋ ਗਈਆਂ, ਸਾਡੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਡੇ ਆ ਕੈਸਟਾਂ ਹੋ ਗਿਆ, ਤੇ ਇਹ ਸਾਰਾ ਕੁਝ ਜੇ ਹੈਗਾ ਜੀ। ਪਿੱਛੇ ਪੁਰਾਣੇ ਸਿੱਕੇ ਹੈਗੇ ਨੇ ਜੀ, ਜੇ ਤੁਸੀਂ ਦੇਖੋ ਨਜ਼ਰ ਮਾਰੋ, ਪੁਰਾਣੇ ਸਿੱਕੇ, ਨੋਟ, ਇਹ ਸਾਰੇ ਪੁਰਾਣੀਆਂ ਚੀਜ਼ਾਂ ਨੇ ਜੀ ਜਿਹੜੀਆਂ ਸਾਡੀਆਂ ਵਿਰਾਸਤ ਚੋਂ ਖਤਮ ਹੋ ਗਈਆਂ, ਪਰ ਇਹਨਾਂ ਬਾਬਾ ਜੀ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ ਤੇ ਸਾਡੇ ਕੋਲੇ ਅੱਜ ਲੈ ਕੇ ਆਏ ਨੇ। ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਨੇ, ਜੇ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਅੱਜ ਦੇ ਡੇਟ ਦੇ ਵਿੱਚ ਤਾਂ ਇਹ ਕਿਸੇ ਘਰ ਤਾਂ ਸਾਨੂੰ ਦੇਖਣ ਨੂੰ ਵੈਸੇ ਨਹੀਂ ਮਿਲਣਗੀਆਂ। ਤੇ ਇਹਨਾਂ ਨੇ ਬਹੁਤ ਅੱਛਾ ਕਲੈਕਸ਼ਨ ਬਣਾਈ ਹੋਈ ਹੈ, ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਇੱਥੇ ਸੱਦਿਆ ਜੀ। ਤੇ ਇੱਥੇ ਕਿਤਾਬਾਂ ਦੀ ਜਿਹੜੀ ਪ੍ਰਦਰਸ਼ਨੀ ਹੈ ਜੀ, ਟਾਈਪਲੀ ਪਬਲੀਕੇਸ਼ਨ ਵੱਲੋਂ ਹੈ ਜੀ। ਤੇ ਇਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ ਨੇਗੀਆਂ ਇੱਥੇ ਉਹ ਲੈ ਕੇ ਪਹੁੰਚੇ ਨੇ, ਤੇ ਬਹੁਤ ਹੀ ਅੱਛਾ ਇੱਥੇ ਚੀਜ਼ਾਂ ਨੇ ਦੇਖਣ ਵਾਲੀਆਂ। ਤੇ ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਮੇਲਿਆਂ ਤੇ ਆਪਣੇ ਬੱਚਿਆਂ ਦੇ ਨਾਲ ਆਇਆ ਕਰੋ, ਤਾਂ ਜੋ ਉਹਨਾਂ ਨੂੰ ਵੀ ਕੁਝ ਜਿਹੜਾ ਹੈਗਾ ਸਿੱਖਣ ਨੂੰ ਉਹ ਮਿਲੇ, ਕਿਉਂਕਿ ਇੱਥੇ ਇਸ ਤਰ੍ਹਾਂ ਦਾ ਸਟਾਲ ਲੱਗੀ ਹੋਈ ਹੈ ਜੀ। ਤੇ ਮਾਨਸਾ ਤੋਂ ਆਏ ਨੇ ਜੀ, ਤੇ ਇਹਨਾਂ ਨੇ ਕੁਝ ਡਿਸਕਾਊਂਟ ਵੀ ਦਿੱਤਾ ਹੈ ਜੀ।
ਨਾਲ ਨਾਲ ਗਮਲਿਆਂ ਤੋਂ ਗਮਲੇ, ਭਾਂਡੇ, ਬਰਤਨ, ਹੋਰ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇਹ ਲੈ ਕੇ ਆਏ ਨੇ ਜੀ। ਤੇ ਹਰ ਸਾਲ ਹੀ ਆਉਂਦੇ ਨੇ, ਪਹਿਲਾਂ ਵੀ ਲੈ ਕੇ ਆਏ ਸੀ ਪਿਛਲੀ ਵਾਰ। ਤੇ ਇੱਥੇ ਫੇਰ ਆ ਗਏ ਜੀ, ਅਚਾਰ ਆ ਗਏ ਔਰਗੈਨਿਕ। ਇਹ ਸਾਰੇ ਪ੍ਰੋਡਕਟ ਨੇ ਜਿਹੜੇ ਘਰੇ ਬਣਾਏ ਹੋਏ ਨੇ, ਚਟਨੀ, ਅਚਾਰ ਤੇ ਸ਼ਹਿਦ ਤੇ ਨਾਲ ਨਾਲ ਜੀ ਆਪਣਾ ਸ਼ਰਬਤਾਂ। ਤੇ ਇੱਧਰਲੇ ਪਾਸੇ ਵੀ ਉਹੀ ਚੀਜ਼ਾਂ ਨੇ ਜੀ, ਸਾਰੀਆਂ ਸਟਾਲਾਂ ਨੇਗੀਆਂ ਜੀ, ਗੁੜ ਵਾਲੇ ਚਨੇ ਤੋਂ ਲੈ ਕੇ ਦੇਸੀ ਸ਼ੱਕਰ ਤੱਕ, ਅਚਾਰ, ਇਹ ਸਾਰੀਆਂ ਚੀਜ਼ਾਂ ਇੱਥੇ ਲੈ ਕੇ ਆਏ ਨੇ। ਸਾਡੇ ਬ੍ਰਹਮ ਕੁਮਾਰੀ ਜੀ ਬੁਢਲਾਡਾ ਵੱਲੋਂ ਇੱਥੇ ਉਹਨਾਂ ਦੀ ਸਟਾਲ ਲਗਾਈ ਗਈ ਹੈ। ਉਹਨਾਂ ਨੇ ਬਹੁਤ ਅੱਛਾ ਲੋਕਾਂ ਨੂੰ ਸ਼ਾਂਤੀ ਦਾ ਸੰਦੇਸ਼ ਦੇਣ ਦੀ ਆਪਣੀ ਕੋਸ਼ਿਸ਼ ਕੀਤੀ ਹੈ।
मस्त पवन ये खिला चमन दिन रजनी दिन मान मिला, ये तन मन ये जीवन तुझको।
ਉਹਨਾਂ ਨੇ ਬਹੁਤ ਵਧੀਆ ਇੱਥੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ। ਅੰਦਰਲੇ ਪਾਸੇ ਵੀ ਅਧਿਆਤਮਿਕ ਸਮਝਾ ਰਹੇ ਨੇ ਚੀਜ਼ਾਂ ਤੇ ਇੱਧਰਲੇ ਪਾਸੇ ਸਾਡਾ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਜੀ, ਪੰਜਾਬੀ ਨਾਲ ਊੜੇ ਆੜੇ ਤੋਂ ਲੈ ਕੇ, ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਡੇ ਲੋਕ ਨੇ ਪੰਜਾਬੀ ਤੋਂ ਹੀ ਦੂਰ ਹੁੰਦੇ ਜਾ ਰਹੇ ਨੇ, ਪੰਜਾਬੀ ਨੂੰ ਅੱਗੇ ਪ੍ਰਫੁੱਲਿਤ ਕਰਨ ਲਈ ਇਹ ਸਾਰੀਆਂ ਸਟਾਲਾਂ ਲਗਾਈਆਂ ਗਈਆਂ ਨੇ। ਤੇ ਇੱਥੇ ਵੀਰ ਜੀ ਸਾਰਾ ਕੁਝ ਇੱਥੇ ਬਾਂਸ ਤੋਂ ਲੈ ਕੇ ਆਪਣੇ ਹੱਥੀਂ ਬਣਾਏ ਹੋਏ ਲੱਕੜ ਦੇ ਨਾਲ ਔਰਗੈਨਿਕ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ। ਤੇ ਇਸ ਤੋਂ ਬਿਨਾਂ ਸਾਡੀਆਂ ਕੁਝ ਸਟਾਲਾਂ ਪਾਸੇ ਨੇ। ਦੁਕਾਨ ਹੋਰ ਲੱਗ ਇਧਰ ਕਿਤਾਬਾਂ ਦੀ ਇੱਕ ਹੋਰ ਸਟਾਲ ਸ਼ਾਹ ਪਬਲੀਕੇਸ਼ਨ ਪਟਿਆਲਾ ਵੱਲੋਂ ਆਏ ਹੋਏ ਨੇ ਜੀ। ਤੇ ਇੱਧਰ ਦੀਪ ਟਰੀਟ ਵੱਲੋਂ ਵੀ ਸਾਡੇ ਵਾਸਤੇ ਕੋਲੇ ਬਹੁਤ ਸਾਰੇ ਅੱਛੇ ਅੱਛੇ ਪ੍ਰੋਡਕਟ ਨੇ ਜਿਹੜੇ ਨੈਚੁਰਲ ਤਰੀਕੇ ਨਾਲ ਤਿਆਰ ਕੀਤੇ ਗਏ ਨੇ, ਔਰਗੈਨਿਕ ਤਰੀਕੇ ਨਾਲ ਇਹ ਲੈ ਕੇ ਆਏ ਨੇ ਜੀ। ਤੇ ਇਹਨਾਂ ਦੇ ਸ਼ਹਿਦ ਤੋਂ ਲੈ ਕੇ ਜੀ ਬਹੁਤ ਸਾਰੀਆਂ ਚੀਜ਼ਾਂ ਨੇ, ਚੂਰਨ ਵਗੈਰਾ, ਤੇਲ, ਹੋਰ ਬਹੁਤ ਸਾਰੇ ਪ੍ਰੋਡਕਟਸ ਨੇ ਜਿਹੜੇ ਇੱਥੇ ਗੁੜ, ਸ਼ੱਕਰ ਸਭ ਕੁਝ ਇੱਥੇ ਤੁਹਾਨੂੰ ਮਿਲੂਗਾ, ਦਾਲਾਂ ਮਿਲਣਗੀਆਂ।
ਆ ਗਿਆ, ਆ ਗਿਆ।
ਤੇ ਇਸ ਦੇ ਨਾਲ ਨਾਲ ਹੀ ਸਾਡੇ ਕੋਲੇ ਟੋਹਾਣਾ ਤੋਂ ਕੁਝ ਜਿਹੜੇ ਸਾਡੇ ਬਾਗਬਾਨੀ ਨਾਲ, ਬਗੀਚੀ ਨਾਲ, ਖੇਤੀਬਾੜੀ ਨਾਲ ਰਿਲੇਟਡ ਜਿਹੜੇ ਸੰਦ ਨੇ, ਬੜੀਆਂ ਬੜੀਆਂ ਮਸ਼ੀਨਾਂ ਇੱਥੇ ਉਹ ਲੈ ਕੇ ਆਏ ਨੇ। ਤੇ ਕਿੱਦਾਂ ਕਿੱਦਾਂ ਆਪਾਂ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ, ਕਿਹੜੇ ਕਿਹੜੇ ਤਰੀਕਿਆਂ ਨਾਲ ਆਪਾਂ ਉਹ ਕਰ ਸਕਦੇ ਹਾਂ, ਉਹ ਸਾਰਾ ਇੱਥੇ ਡੈਮੋਨਸਟ੍ਰੇਸ਼ਨ ਵੀ ਦੇ ਰਹੇ ਨੇ। ਜਿਵੇਂ ਆਪਾਂ ਉੱਤੇ ਖੱਡੇ ਕਰਨ ਵਾਲੀ ਮਸ਼ੀਨ ਹੈਗੀ ਹੈ, ਆਹ ਗਰਾਸ ਕਟਿੰਗ ਮਸ਼ੀਨ ਹੈਗੀ ਹੈ, ਹੋਰ ਬਹੁਤ ਸਾਰੇ ਇਹਨਾਂ ਕੋਲੇ ਪ੍ਰੋਡਕਟਸ ਹੈਗੇ ਨੇ।
ਨੇਕੀ ਫਾਉਂਡੇਸ਼ਨ ਦੀ।
ਇਹ ਵਾਟਰ ਪੰਪ ਹੈਗੇ ਜੀ।
ਮਿੱਤਰੋ, ਇਹ
ਤੇ ਇੱਦਾਂ ਦੇ ਪੋਰਟੇਬਲ ਚੀਜ਼ਾਂ ਇਹਨਾਂ ਕੋਲੇ ਕਾਫੀ ਸਾਰੇ ਪ੍ਰੋਡਕਟਸ ਨੇ ਇੱਥੇ।
ਮਿਹਰ ਭਰਿਆ ਹੱਥ
ਟੂਲਸ ਦਾ ਇੱਥੇ ਆਪਣਾ ਖਾਸ ਕਰਕੇ ਸਟੀਲ ਕੰਪਨੀ ਹੈ ਇਹਨਾਂ ਦੀ, ਤੇ ਬਹੁਤ ਅੱਛਾ ਇਹਨਾਂ ਦਾ ਪ੍ਰੋਡਕਟ ਹੈਗੇ ਤੇ ਕਾਫੀ ਵਧੀਆ। ਜਾਪਾਨ ਦੀ ਕੰਪਨੀ, ਜਰਮਨ ਦੀ ਇਹ ਕੰਪਨੀ ਹੈਗੀ, ਕਾਫੀ ਰੈਪੂਟੇਟਡ ਕੰਪਨੀ ਹੈ, ਬਹੁਤ ਅੱਛੇ ਪ੍ਰੋਡਕਟਸ ਨੇ।
ਤੇ ਇਸ ਤੋਂ ਬਿਨਾਂ ਹੀ ਜੇ ਆਪਾਂ ਇੱਧਰ ਨਜ਼ਰ ਮਾਰੀਏ ਜੀ, ਤਾਂ ਇੱਥੇ ਰਜਿਸਟ੍ਰੇਸ਼ਨ ਹੋ ਰਹੀ ਹੈ ਜੀ ਕਾਊਂਟਰਾਂ ਦੇ ਉੱਤੇ। ਇੱਕ ਇੱਕ ਪਰਸਨ ਨੂੰ ਜੀ ਅਸੀਂ ਰਜਿਸਟਰਡ ਕਰ ਰਹੇ ਹਾਂ, ਉਹਦਾ ਨਾਮ, ਪਤਾ, ਐਡਰੈਸ ਦੇ ਨਾਲ ਨਾਲ ਪੌਦਿਆਂ ਦੀ ਜਿਹੜੀ ਗਿਣਤੀ ਹੈ, ਉਹਨੂੰ ਕਿੰਨੇ ਪੌਦੇ ਚਾਹੀਦੇ ਨੇ, ਉਹ ਟੋਕਨ ਦਿੱਤੇ ਜਾ ਰਹੇ ਨੇ।
ਕਿੰਨੇ ਜਦੋਂ
ਇੱਥੋਂ ਟੋਕਨ ਲੈ ਕੇ ਉਹ ਬੰਦਾ
ਨਾਲ ਹੀ।
ਇੱਥੋਂ ਟੋਕਨ ਲੈ ਕੇ ਉਹ ਬੰਦਾ ਅੱਗੇ ਜਾ ਰਿਹਾ ਜੀ। ਉਸ ਹਿਸਾਬ ਨਾਲ ਉਹ ਬੂਟੇ ਨੇ ਜਿਹੜੇ ਉਹਨਾਂ ਨੂੰ ਉਨੇ ਉਨੇ ਬੂਟੇ ਨੇ, ਚਾਰ ਚਾਰ ਪੰਜ ਪੰਜ ਬੂਟੇ ਨੇਗੇ, ਜਿੰਨੇ ਵੀ ਉਹਨਾਂ ਨੂੰ ਜ਼ਰੂਰਤ ਹੈਗੀ ਹੈ ਜਿਹੜੇ ਉਹ ਲਗਾ ਸਕਦੇ ਨੇ।
ਨੰਬਰ ਇਹਨਾਂ
ਸਾਡੀ ਇੱਕ ਸ਼ਰਤ ਹੈਗੀ ਕਿ ਬੂਟੇ ਦਾ ਜਿਹੜਾ ਖੱਡਾ ਗਾ ਉਹ ਘਰੋਂ ਪੱਟ ਕੇ ਲੈ ਕੇ ਆਵੇ ਤੇ ਜਾਂ ਫਿਰ ਫੋਟੋ ਖਿੱਚ ਕੇ ਲਿਆਵੇ ਕਿ ਜਿੱਥੇ ਪੌਦਾ ਲਗਾਉਣਾ ਹੈਗਾ। ਇੱਥੇ ਆ ਕੇ ਉਹ ਸਾਨੂੰ ਫੋਟੋ ਦਿਖਾ ਕੇ ਆਪਣਾ ਟੋਕਨ ਲੈ ਸਕਦੇ ਆ। ਟੋਕਨ ਲੈ ਕੇ ਅੱਗੇ ਜਿਹੜੇ ਵੀ ਉਹਨਾਂ ਨੂੰ ਜ਼ਰੂਰਤ ਆ ਉਹ ਪੌਦੇ ਲੈ ਕੇ, ਤੇ ਨਾਲ ਨਾਲ ਇਸ ਤੋਂ ਬਾਅਦ ਵੀ ਸਾਨੂੰ ਉਹ ਫੋਟੋ, ਇਹ ਸ਼ਰਤ ਹੈਗੀ ਕਿ ਪੌਦਾ ਲਗਾਉਣ ਤੋਂ ਬਾਅਦ ਸਾਨੂੰ ਉਹਦੀ ਫੋਟੋ ਜ਼ਰੂਰ ਭੇਜੇ ਤੇ ਨਾਲ ਨਾਲ ਉਹਦੇ ਪਾਲਣ ਪੋਸ਼ਣ ਦੀ ਅਸੀਂ ਫੋਟੋ ਦਾ ਉਹ ਲੈਂਦੇ ਰਹਾਂਗੇ। ਪੌਦਾ ਲੈਣ ਤੋਂ ਬਾਅਦ ਜੀ ਇੱਥੇ ਖਾਦ ਵੀ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਨਾਲ ਨਾਲ ਜੀ। ਉਸ ਦੇ ਹਿਸਾਬ ਨਾਲ ਸਮਝਾਇਆ ਜਾ ਰਿਹਾ ਕਿ ਪੌਦਾ ਕਿਵੇਂ ਪਹਿਲਾਂ ਖਾਦ ਪਾਉਣੀ ਆ, ਕਿਵੇਂ 15 ਦਿਨਾਂ ਬਾਅਦ ਪਾਉਣੀ ਆ, ਇਹ ਸਾਰਾ ਪ੍ਰੋਸੀਜਰ ਇੱਥੇ ਦੱਸਿਆ ਜਾ ਰਿਹਾ ਜੀ। ਤੇ ਨਾਲ ਨਾਲ ਅਸੀਂ ਜੈਵਿਕ ਖਾਦਾਂ ਦੇ ਨਾਲ ਵੀ ਇੱਥੇ ਹੈਗੇ ਆ ਸਾਡੇ ਕੋਲ ਦਿੱਤੇ ਹੋਏ, ਤੇ ਉਹ ਵੀ ਇੱਥੇ ਵੰਡੀਆਂ ਜਾ ਰਹੀਆਂ ਨੇ ਜੀ। ਤੇ ਨਾਲ ਨਾਲ ਇੱਥੇ ਜਿਹਨੇ ਕੋਈ ਜ਼ਿਆਦਾ ਪੌਦੇ ਜਿਹਨੂੰ ਚਾਹੀਦੇ ਨੇ, ਉਹਦੀ ਰਜਿਸਟ੍ਰੇਸ਼ਨ ਵੀ ਕੀਤੀ ਜਾ ਰਹੀ ਹੈ। ਜਿਵੇਂ ਕਿਸੇ ਨੂੰ ਕੋਈ 50, 100 ਜਾਂ 500 ਪੌਦਾ ਚਾਹੀਦਾ ਹੈਗਾ, ਤਾਂ ਅਸੀਂ ਉਹਦੀ ਰਜਿਸਟ੍ਰੇਸ਼ਨ ਵੀ ਕਰ ਰਹੇ ਹਾਂ ਤਾਂ ਜੋ ਅਸੀਂ ਇਹ ਵੀ ਪ੍ਰੋਵਾਈਡ ਕਰਵਾ ਸਕੀਏ। ਹੁਣ ਅਸੀਂ ਚੱਲਦੇ ਹਾਂ ਜੀ ਸਾਡੀਆਂ ਸਟਾਲਾਂ ਵੱਲ, ਜਿਹੜੀਆਂ ਇੱਥੇ ਪੌਦੇ ਇੱਥੇ ਵੰਡੇ ਜਾ ਰਹੇ ਨੇ ਜੀ। ਆਪਾਂ ਇੱਥੋਂ ਆ ਜਾਓ ਜੀ। ਪਹਿਲਾ ਪੌਦਾ ਹੈਗਾ ਜੀ ਪਾਮ ਦਾ, ਇੱਥੇ ਪਾਮ ਵੰਡਿਆ ਜਾ ਰਿਹਾ ਜੀ। ਇਹ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਜੀ ਤੇ ਬੜੀ ਮਿਹਨਤ ਦੇ ਨਾਲ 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 ਹਿਬਿਸਕਸ ਆ ਜੀ, ਗ੍ਰੀਨ ਹਿਬਿਸਕਸ, ਇੱਥੇ ਉਹ ਵੰਡਿਆ ਜਾ ਰਿਹਾ। ਸ਼ੂਗਰ ਫ੍ਰੀ ਦੇ ਬਹੁਤ ਸਾਰੇ ਫਾਇਦੇ ਨੇ ਜੀ। ਜਿਨ੍ਹਾਂ ਨੂੰ ਸ਼ੂਗਰ ਹੈਗੀ ਜਾਂ ਕੋਈ ਹੋਰ ਦਿੱਕਤਾਂ ਨੇਗੀਆਂ, ਉਹਨਾਂ ਵਾਸਤੇ ਇਹ ਇੱਕ ਬਹੁਤ ਵੱਡਾ ਜੀਵਨ ਦਾਨ ਹੈ ਜੀ। ਸ਼ੂਗਰ। ਇਸ ਤੋਂ ਬਾਅਦ ਸੁਹਾਂਜਣਾ, ਤੇ ਜਿਹਨੂੰ ਮੋਰਿੰਗਾ ਵੀ ਕਹਿ ਦਿੰਦੇ ਨੇ, ਤੇ ਇਹ ਸਭ ਤੋਂ ਅੱਛਾ ਪਲਾਂਟ ਹੈ ਜੀ। ਹਰ ਘਰ ਸੁਹਾਂਜਣਾ ਹੋਣਾ ਹੀ ਹੋਣਾ ਜ਼ਰੂਰੀ ਹੈਗਾ। ਇਹਦੇ ਬਹੁਤ ਸਾਰੇ ਗੁਣ ਨੇ ਤੇ ਸੁਹਾਂਜਣਾ ਤਾਂ ਹਰ ਘਰ ਹੋਣਾ ਚਾਹੀਦਾ ਜੀ। ਤੇ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਨਾਲ ਜਾਮਣ ਦਾ ਦਰਖਤ ਹੈ
ਹੈਲੋ, ਸਾਡੇ ਕੋਲ ਇੱਥੇ ਬੁਢਲਾਡੇ ਤੋਂ ਆਜ਼ਾਦ
ਚਾਹੀਦਾ ਹੈਗਾ, ਉਹਦੇ ਵਾਸਤੇ ਜਾਮਣ ਆ ਗਈ। ਅੱਗੇ ਬਰਮਾ ਟੇਕ ਆ ਗਿਆ, ਬਰਮਾ ਟੇਕ
ਜੁੜੇ ਨੇ ਅਸੀਂ ਜੀਵਨ Budhlada ਵੀ ਸਾਡੇ ਨਾਲ ਜੁੜੇ ਨੇ। ਅਸੀਂ ਨੇਕੀ ਫਾਉਂਡੇਸ਼ਨ ਵੱਲੋਂ ਇਹਨਾਂ ਦੇ ਤੇ ਬਤੌਰ ਬਹੁਤ ਬਹੁਤ ਜੀ ਆਇਆਂ ਨੂੰ।
ਸ਼ਾਨਦਾਰ ਵੀ ਹੈ ਤੇ ਬਹੁਤ ਅੱਛਾ ਹੈ, ਹਾਈਟ ਵੀ ਅੱਛੀ ਹੈ। ਨਾਲ ਸਿੰਮੀ ਆ ਗਿਆ ਜੀ। ਸਿੰਮੀ ਤੋਂ ਬਾਅਦ ਸੁਖਚੈਨ ਆ ਗਿਆ ਜੀ।
ਸਾਥੀ
ਤੇ ਸੁਖਚੈਨ ਆ ਗਿਆ ਜੀ, ਸੁਖਚੈਨ ਦੇ ਨਾਲ ਨਿੰਮ ਆ ਗਈ। ਤੇ ਇਸ ਤੋਂ ਬਾਅਦ ਆ ਗਿਆ ਰਜੈਨ ਆ ਗਈ।
ਇਹਦਾ ਫਾਇਦਾ ਹੁਣ ਤੂੰ ਖਾ ਹੈਗਾ।
ਹੈਗਾ
ਫਲ ਤਾਂ ਬਾਬੇ ਸਾਹਮਣੇ ਲਾ ਲਓ, ਅਮਰੂਦ, ਜਾਮਣ।
ਜ਼ਿਆਦਾ ਤਰਜੀਹ ਦੇ ਰਹੇ ਹਾਂ ਕਿ ਹਰ ਘਰ ਸੁਹਾਂਜਣਾ ਹੋਣਾ ਜ਼ਰੂਰੀ ਹੈ। ਨਾਲ ਬੋਤਲ ਬੁਰਸ਼ ਹੈ, ਬੋਤਲ ਬੁਰਸ਼ ਦੇ ਨਾਲ ਕਚਨਾਰ ਆ ਗਈ। ਇਹ ਸਾਰੇ ਸਾਡੇ ਵਲੰਟੀਅਰਸ ਉੱਥੇ ਲੱਗੇ ਹੋਏ ਨੇ, ਜਿਹੜੇ ਇਹਦੇ ਜਿਹਨੂੰ ਪੌਦਾ ਚਾਹੀਦਾ ਜੀ ਉਹਨੂੰ ਸਮਝਾ ਵੀ ਰਹੇ ਨੇ ਕਿ ਉਹ ਪ੍ਰੋਡਕਟ ਕਿੱਥੇ ਲਾਉਣਾ। ਜ਼ਿਆਦਾਤਰ ਸਾਡੇ ਕੋਲੇ ਪੌਦੇ ਸਿਰਫ ਧਰਤੀ ਦੇ ਵਿੱਚ ਲਾਉਣ ਵਾਲੇ ਹੀ ਆ। ਅਸੀਂ ਗਮਲੇ ਵਾਲੇ ਪੌਦਿਆਂ ਨੂੰ ਘੱਟ ਤਰਜੀਹ ਦਿੰਦੇ ਹਾਂ, ਪਰ ਫਿਰ ਵੀ ਥੋੜ੍ਹੇ ਬਹੁਤ ਸ਼ਹਿਰ ਵਾਸੀਆਂ ਵਾਸਤੇ ਅਸੀਂ ਗੁਲਾਬ ਵਗੈਰਾ ਲੈ ਕੇ ਆਏ ਹਾਂ। ਪਰ ਜ਼ਿਆਦਾਤਰ ਜਿਵੇਂ ਆਹ ਇਮਲੀ ਆ ਗਿਆ ਜੀ, ਇਮਲੀ ਵੀ ਇੱਕ ਫਰੂਟ ਹੀ ਆ ਗਿਆ ਜੀ। ਨਾਲ ਨਾਲ ਜਿਹੜੇ ਬਹੁਤ ਇਮਲੀ ਦੇ ਬਹੁਤ ਆਪਣੇ ਲਾਭ ਨੇ, ਸਾਰਿਆਂ ਨੂੰ ਪਤਾ ਹੀ ਹੈ। ਤੇ ਨਾਲ ਅਮਰੂਦ ਆ ਗਿਆ ਜੀ।
ਅਮਰੂਦ ਉਹ ਕੋਈ ਫਲਦਾਰ ਓਏ ਵੀ ਦਾ
ਇੱਧਰ ਡਿਊਟੀ ਲੱਗਦੀ ਹੈ।
ਹੋਰ ਪੌਦੇ ਨੇ ਜਿਹੜੇ ਇੱਥੇ ਲੱਗੇ ਹੋਏ ਨੇ ਤੇ ਇੱਧਰਲੇ ਪਾਸੇ ਅਰਜਨ ਆ ਗਿਆ ਜੀ।
ਚਲ ਅੱਜ ਕਹਿੰਦੀ
ਅਰਜਨ ਦੇ ਨਾਲ ਇੱਧਰ ਗੰਨਾ ਆ ਗਿਆ ਜੀ, ਆਂਵਲਾ
ਭਾਲਦੇ ਆ ਅੰਬ ਕਾਹਨੂੰ ਐ ਤਾਂ ਹੋਰ ਹੀ ਹੈ ਯਾਰ।
ਆ ਗਿਆ ਜੀ, ਨਾਲ ਸਨੇਕ ਪਲਾਂਟ ਆ ਗਿਆ ਤੇ ਨਾਲ ਕਨੇਰ ਆ ਗਈ, ਕਨੇਰ ਦੇ ਨਾਲ ਤੂਤ ਆ ਗਿਆ ਜੀ, ਤੂਤ ਦੇ ਨਾਲ ਗੁਲਮੋਹਰ ਆ ਗਿਆ ਜੀ। ਤੇ ਗੁਲਮੋਹਰ ਬਹੁਤ ਅੱਛਾ ਸੋਹਣਾ ਪੌਦਾ ਹੈਗਾ, ਇਹਦੇ ਫੁੱਲ ਨੇ ਜਿਹੜੇ ਬਹੁਤ ਵਧੀਆ ਲੱਗਦੇ ਨੇ ਜੀ, ਲਾਲ, ਹਰੇ, ਨੀਲੇ, ਇਹ ਸਾਰੇ ਤਰ੍ਹਾਂ ਦੇ ਫੁੱਲ ਨੇ ਇਹਦੇ ਉਹ ਹੁੰਦੇ ਨੇ ਜੀ, ਤੇ ਬਹੁਤ ਹੀ ਅੱਛਾ ਮਤਲਬ ਕਿ ਲੁੱਕ ਦਿੰਦਾ ਹੈਗਾ। ਅਸੀਂ ਬਹੁਤ ਸਾਰੇ ਗੁਲਮੋਹਰ ਇੱਥੇ ਸ਼ਹਿਰ ਦੇ ਵਿੱਚ ਵੀ ਲਗਾਏ ਹੋਏ ਨੇ।
ਹੈਲੋ,
ਤੇ ਨਾਲ ਨਾਲ ਟਾਹਲੀ ਆ ਗਈ, ਟਾਹਲੀ ਦੇ ਨਾਲ ਆ ਗਿਆ ਜੀ ਸਾਡਾ ਗਮਲੇ ਵਾਲਾ ਪੌਦਾ ਹੈਗਾ ਜੀ, ਜਿਹੜਾ ਕਿ ਗੁਲਾਬ ਆ ਗਿਆ।
ਹਾਂਜੀ, ਮੇਰੀ ਬੇਨਤੀ ਕਿ ਜਿਹੜੇ ਵੀ ਮਹਿਮਾਨ ਸਾਡੇ ਇੱਥੇ ਆਏ ਨੇ, ਕਿਰਪਾ ਕਰਕੇ ਸਟਾਲ ਜ਼ਰੂਰ ਕਰਨ।
ਇਸ ਤੋਂ ਬਿਨਾਂ ਜੇ ਅਸੀਂ ਇੱਧਰ ਗੱਲ ਕਰੀਏ ਤਾਂ ਬੋਹੜ ਆ ਗਿਆ ਜੀ, ਬੋਹੜ ਦੇ ਨਾਲ ਲੈਕਸਟੋਨੀਆ, ਪਿੱਪਲ, ਨਾਲ ਟਿਕੋਮਾ ਪੌਦਾ ਹੈਗਾ ਜੀ, ਇਹ ਟਿਕੋਮਾ ਹੈਗਾ ਜੀ। ਤੇ ਇਸ ਤੋਂ ਬਿਨਾਂ ਜੀ ਅਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਸਟਾਲ ਲਗਾਈ ਗਈ ਹੈ ਸਾਡੇ ਰਿੰਕਾ ਜੀ ਨੇ ਆਪਣੇ ਆਪਣੇ ਘਰ ਪ੍ਰੋਡਕਟ ਨੇ ਤੇ ਸਾਰੇ ਇਹਨਾਂ ਦੇ ਆਪਦੀ ਖੇਤੀ ਕਰਕੇ ਆਪਦੇ ਪ੍ਰੋਡਕਟਸ ਨੈਚੁਰਲ ਤਰੀਕੇ ਨਾਲ ਤਿਆਰ ਕੀਤੇ ਗਏ ਨੇ, ਆਰਗੈਨਿਕ ਪ੍ਰੋਡਕਟਸ ਨੇ। ਸਾਡਾ ਮੇਨ ਮਕਸਦ ਇਹ ਵੀ ਹੈ ਕਿ ਲੋਕਾਂ ਦਾ ਜਿਹੜਾ ਝੁਕਾਅ ਆ ਉਹ ਆਰਗੈਨਿਕ ਵਾਲੇ ਪਾਸੇ ਹੋਵੇ, ਇੱਧਰਲੇ ਪਾਸੇ ਨੂੰ ਆਉਣ ਲੋਕ, ਕਿਉਂਕਿ ਅਸੀਂ ਖਾ ਖਾ ਕੇ ਜਿਹੜੇ ਰਸਾਇਣਿਕ ਚੀਜ਼ਾਂ ਖਾ ਰਹੇ ਹਾਂ, ਉਹਦੇ ਨਾਲ ਆਪਣੀ ਸਿਹਤ ਵੀ ਖਰਾਬ ਕਰ ਰਹੇ ਹਾਂ। ਤੇ ਇੱਧਰਲੇ ਪਾਸੇ ਲੋਕ ਜੁੜਨਗੇ ਤਾਂ ਨਾਲ ਨਾਲ ਉਹਨਾਂ ਦੀ ਸਿਹਤ ਵੀ ਠੀਕ ਰਹੂਗੀ। ਅਸੀਂ ਕੈਂਸਰ ਦੇ ਰੋਗਾਂ ਤੋਂ ਜਾਂ ਹੋਰ ਜਿਹੜੇ ਵੀ ਬੀਪੀ ਸ਼ੂਗਰ ਦੇ ਸਾਨੂੰ ਰੋਗ ਹੋ ਰਹੇ ਨੇ, ਉਹਨਾਂ ਤੋਂ ਅਸੀਂ ਦੂਰ ਹੋਵਾਂਗੇ। ਕੱਚੀ ਘਾਣੀ ਦਾ ਤੇਲ ਇਹ ਆਪ ਤਿਆਰ ਕਰਦੇ ਨੇ ਜੀ।
ਮੇਰੀ ਬੇਨਤੀ ਕਿ ਜਿਹੜੇ ਮਹਿਮਾਨ ਸਾਡੇ ਕੋਲ ਆਏ ਨੇ, ਜ਼ਰੂਰ ਤੋਂ ਜ਼ਰੂਰ
ਨੰਬਰ ਲਿਖ।
ਆਹ ਹੈਗੇ ਜੀ ਰਾਉਂਡ ਗਲਾਸ।
ਜਿਹੜਾ ਸਟਾਲ ਲੱਗੀਆਂ ਨੇ ਉਧਰਲੇ ਪਾਸੇ, ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਪੰਜਾਬ ਨੇ ਬਹੁਤ ਸੋਹਣੇ ਲਾਇਆ।
ਰਾਉਂਡ ਗਲਾਸ ਵੱਲੋਂ ਜੀ ਘੱਟੋ ਘੱਟ 35 ਤਰ੍ਹਾਂ ਦੇ ਪੌਦੇ ਵੱਖ ਵੱਖ ਤਰ੍ਹਾਂ ਦੇ, ਤੇ ਬਹੁਤ ਅੱਛੀ ਉਹਨਾਂ ਨੇ ਜਿਹੜੀ ਹੈਗੀ ਆ ਤੇ ਸਾਰੇ ਇਹਨਾਂ ਦੇ
ਕਿਉਂਕਿ ਇਹ ਅਸੀਂ ਆਪ ਬੀਜ ਤੋਂ ਤਿਆਰ ਕਰਦੇ ਹਾਂ ਸਾਰਾ, ਸਾਨੂੰ ਐ ਲੱਗਦਾ ਵੀ
ਰੋਟੀ ਖਾ ਲਈ।
ਕੀਤੇ ਗਏ ਨੇ, ਰਜਿਸਟ੍ਰੇਸ਼ਨ ਹੋ ਰਹੀ ਹੈ ਜੀ।
ਸਾਡੇ ਦੇ
ਕੌਣ ਪੌਦਾ ਕਿੱਥੇ ਲੈ ਕੇ ਜਾ ਰਿਹਾ, ਕਿੱਥੇ ਲਾਊਗਾ, ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਦੱਸਿਆ ਵੀ ਜਾ ਰਿਹਾ, ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਜੀ।
ਹਾਂਜੀ
ਟੋਕਨ ਦੇ ਹਿਸਾਬ ਨਾਲ ਹੀ ਪੌਦੇ ਦਿੱਤੇ ਜਾ ਰਹੇ ਨੇ।
ਸਾਡੇ ਨਾਲ ਦੇ ਵਿੱਚ ਇਸ ਧਰਤੀ ਨੂੰ ਕਰਨ ਦੇ ਲਈ ਜੁੜੇ ਹੋਏ ਨੇ, ਉਹਨਾਂ ਦਾ ਇੱਕ ਸਮਾਨ
ਕਰਾਊਨ ਗਲਾਸ ਵੱਲੋਂ ਬਹੁਤ ਸਾਰੇ ਬੀਜ ਵੀ ਲੈ ਕੇ ਆਏ ਨੇ, ਬੀਜਾਂ ਬਾਰੇ ਜਾਣਕਾਰੀ ਵੀ ਨਾਲ ਨਾਲ ਦੇ ਰਹੇ ਨੇ। ਤੇ ਇਹ ਸਾਡਾ ਜਿਹੜਾ ਹੈਗਾ ਜੀ ਮੇਲਾ ਗਾ ਤੇ ਸਾਨੂੰ ਸਾਰਿਆਂ ਨੂੰ ਉਮੀਦ ਹੈ ਕਿ ਤੁਸੀਂ ਸਾਰੇ ਇੱਥੇ ਪਹੁੰਚੋਗੇ ਤੇ ਸਾਨੂੰ ਵੱਧ ਤੋਂ ਵੱਧ ਸਾਥ ਦਿਓਗੇ।
60 60
ਸਾਡੀ ਇਸ ਮੇਲੇ ਨੂੰ ਆਯੋਜਨ ਕਰਨ ਵਾਸਤੇ ਬਹੁਤ ਸਾਰੀ ਮਿਹਨਤ ਲੱਗੀ ਹੋਈ ਹੈ ਸਾਡੀ ਟੀਮ ਦੀ।
75082
ਸੋ ਸਭ ਨੂੰ ਬੇਨਤੀ ਆ, ਪਰਿਵਾਰ ਦੇ ਨਾਲ ਆਓ, ਬੱਚਿਆਂ ਨਾਲ ਆਓ, ਸਾਰਾ ਮੇਲੇ ਦਾ ਦੇਖੋ, ਆਨੰਦ ਮਾਣੋ।
75082 60।
ਤੇ ਉਹਦੇ ਵਿੱਚ ਜੋ ਜੋ ਚੀਜ਼ਾਂ ਤੁਹਾਨੂੰ ਲੋੜ ਆ, ਪੌਦੇ ਬਿਲਕੁਲ ਮੁਫਤ ਦਿੱਤੇ ਜਾ ਰਹੇ ਨੇ, ਕਿ ਪੌਦੇ ਦਾ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ।
ਕਿੰਨੇ ਬੂਟੇ ਤੁਹਾਡੇ ਨੇ?
ਇਹ ਸਾਨੂੰ ਦੋ ਲਗਵਾਏ ਜਾ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਵਾਂਗ ਹੀ ਇਹਨਾਂ ਪੌਦਿਆਂ ਨੂੰ ਪਾਲੋ ਤੇ ਵੱਡੇ ਕਰੋ।